ਹਾਂ, ਕਿਉਂਕਿ ਤਿਆਗ ਤੋਂ ਬਿਨਾਂ ਧਰਮ ਦੀ ਪ੍ਰਾਪਤੀ ਨਹੀਂ ਹੁੰਦੀ, ਕਿਉਂਕਿ ਕੁਝ ਤਿਆਗਾਂਗੇ ਤਾਂ ਹੀ ਗ੍ਰਹਿਣ ਕਰ ਸਕਦੇ ਹਾਂ। ਜੇ ਝੂਠ ਤਿਆਗਿਆ ਹੀ ਨਹੀਂ, ਸੱਚ ਗ੍ਰਹਿਣ ਕਿੱਥੋਂ ਕਰਾਂਗੇ? ਜੇ ਜ਼ਹਿਰ ਤਿਆਗਿਆ ਹੀ ਨਹੀਂ, ਅੰਮ੍ਰਿਤ ਧਾਰਨ ਕਿੱਥੋਂ ਕਰਾਂਗੇ? ਤੋ ਬੜਾ ਜ਼ਰੂਰੀ ਹੁੰਦਾ ਹੈ, ਧਰਮ ਤਿਆਗ ਤੇ ਖਲੋਤਾ ਹੈ। ਮੇਰੇ ਗੁਰਦੇਵ ਸੱਚੇ ਪਾਤਸ਼ਾਹ ਨੇ ਪਰ ਇਹ ਵੀ ਸੋਝੀ ਦਿੱਤੀ ਹੈ। ਹੁਣ ਜਦੋਂ ਬਾਣੀ ਦਾ ਆਪਾਂ ਬਚਨ ਪੜ੍ਹਦੇ ਹਾਂ, ਵਸਤੂ ਅੰਦਰ, ਆ ਭਾਈ ਸਾਹਿਬ ਨੂੰ ਕਹੋ ਫੋਨ ਬੰਦ ਕਰੇ, ਕਹੋ ਇਹਨਾਂ ਨੂੰ ਬਾਹਰ ਜਾ ਕੇ ਗੱਲ ਕਰੋ ਜੀ, ਆਖੋ ਸਤਿਨਾਮ ਸ਼੍ਰੀ। ਬਾਣੀ ਦਾ ਬਚਨ ਆਉਂਦਾ ਹੈ, ਵਸਤੂ ਅੰਦਰ ਵਸ ਸਮਾਵੈ, ਦੂਜੀ ਹੋਵੈ ਪਾਸ। ਗੁਰਦੇਵ ਕਹਿੰਦੇ ਕਿਸੇ ਭਾਂਡੇ 'ਚ ਵਸਤੂ ਪਈ ਹੈ, ਹੋਰ ਤਾਂ ਹੀ ਸਮਾਏਗੀ ਨਾ, ਪਹਿਲੋਂ ਬਾਹਰ ਕੱਢੀ ਜਾਏਗੀ। ਪਹਿਲੋਂ ਉਹਦੇ 'ਚ ਪਈ ਵਸਤੂ ਦਾ ਤਿਆਗ ਕਰਾਂਗੇ, ਫਿਰ ਉਹਦੇ 'ਚ ਹੋਰ ਵਸਤੂ ਟਿਕ ਸਕਦੀ ਹੈ। ਤੋ ਧਰਮ ਤਿਆਗ ਤੇ ਖਲੋਤਾ ਹੈ, ਪਰ ਮਸਲਾ ਤਿਆਗਣਾ ਕੀ ਹੈ, ਇਹ ਬਹੁਤ ਵੱਡੀ ਬਾਤ ਹੈ। ਜਦੋਂ ਖੈਰ ਗੁਰਦੇਵ ਨੇ ਬੜੀ ਵੱਡੀ ਬਖਸ਼ਿਸ਼ ਕੀਤੀ ਹੈ। ਗੁਰਦੇਵ ਨੇ ਕਿਹਾ ਤਿਆਗਣਾ ਕੀ ਹੈ? ਪਹਿਲੀ ਗੱਲ, ਜੇ ਸਰੀਰ ਨਾਲ ਸੰਬੰਧਿਤ ਕੁਝ ਤਿਆਗਦੇ ਹਾਂ ਤੇ ਸੱਚ ਜਾਣਿਓ ਤਿਆਗ ਆਪਾਂ ਜੇ ਕੋਈ ਸਮਝੇ ਮੈਂ ਧਨ ਦਾ ਕੀਤਾ, ਪਦਾਰਥਾਂ ਦਾ ਕੀਤਾ, ਵਸਤੂਆਂ ਦਾ ਕੀਤਾ, ਪਰ ਅਸਲ ਵਿੱਚ ਉਹ ਵਸਤੂਆਂ ਸਾਡੀਆਂ ਹੈ ਹੀ ਨਹੀਂ ਹੈ। ਆ ਸਰੀਰ ਵੀ ਸਾਡਾ ਨਹੀਂ ਹੈ, ਆਪਾਂ ਥੋੜ੍ਹਾ ਇਹਨੂੰ ਕਮਾਇਆ ਜਾਂ ਆਪਾਂ ਥੋੜ੍ਹਾ ਬਣਾਇਆ। ਸਰੀਰ ਰਾਹੀਂ ਧਨ ਕਮਾਇਆ, ਉਹ ਵੀ ਸਾਡਾ ਨਹੀਂ। ਕੋਈ ਕਹੇ ਜ਼ਮੀਨ ਤਿਆਗੀ ਮੈਂ, ਜ਼ਮੀਨ ਕਿਹੜਾ ਆਪਾਂ ਬਣਾਈ ਹੈ? ਸਾਰਾ ਕੁਝ ਬਣਾਇਆ ਤੇ ਰੱਬ ਦਾ। ਜੇ ਤਿਆਗ ਸਰੀਰ ਨਾਲ ਸੰਬੰਧਿਤ ਜਾਂ ਸਰੀਰ ਦੀ ਚੀਜ਼ ਦਾ ਤਿਆਗ ਹੈ, ਉਹ ਤਿਆਗ ਨਹੀਂ ਹੈ, ਕਿਉਂਕਿ ਉਹ ਦਾਤਾਂ ਤੇ ਸਭ ਰੱਬ ਦੀਆਂ ਨੇ। ਤਿਆਗ ਹੈ ਮਨ ਨਾਲ ਸੰਬੰਧਿਤ। ਆ ਮੇਰੇ ਗੁਰਦੇਵ ਨੇ ਜੋ ਮਨ ਦੀ ਗੱਲ ਕੀਤੀ ਹੈ, ਜਦੋਂ ਤਿਆਗ ਦੀ ਗੱਲ ਕੀਤੀ ਹੈ, ਜਿਹਦਾ ਤਿਆਗ ਤਨ ਨਾਲ ਸੰਬੰਧਿਤ ਹੈ ਤੇ ਸੱਚ ਜਾਣਿਓ ਉਹ ਬਹੁਤ ਵਾਰ ਮਾਣ ਪੈਦਾ ਕਰਦਾ ਹੈ। ਬੜਿਆਂ ਨੇ ਸਰੀਰ ਨਾਲ ਸੰਬੰਧਿਤ ਚੀਜ਼ਾਂ ਤਿਆਗੀਆਂ, ਮਾਣ ਨਾਲ ਭਰ ਗਏ, ਹੰਕਾਰ ਨਾਲ ਭਰ ਗਏ। ਮੈਂ ਪਰਿਵਾਰ ਤਿਆਗਿਆ, ਮੈਂ ਬੱਚੇ ਤਿਆਗੇ ਨੇ, ਮੈਂ ਧਨ ਤਿਆਗਿਆ, ਮੈਂ ਜ਼ਮੀਨ ਤਿਆਗੀ। ਕਬੀਰ ਮਾਇਆ ਤਜੀ ਤਾਂ ਕਿਆ ਭਇਆ, ਜੋ ਮਾਣ ਤਜਿਆ ਨਾ ਜਾਏ।
ਅੱਗੇ ਪਕੜ ਕੇ ਹੰਕਾਰ ਕਰਦਾ ਸੀ, ਹੁਣ ਛੱਡ ਕੇ ਹੰਕਾਰ ਕਰ ਰਿਹਾ। ਮਾਣ ਤੇ ਓਨਾ ਹੀ ਬਣਿਆ ਨਾ ਮਨ 'ਚ। ਤੇ ਮੈਨੂੰ ਕਹਿਣ ਦੇਣਾ, ਇੰਨਾ ਧਨ ਦਾ ਹੰਕਾਰ ਨਹੀਂ ਹੁੰਦਾ ਜਿੰਨਾ ਧਨ ਦੇ ਤਿਆਗ ਦਾ ਹੋ ਜਾਂਦਾ। ਤੋ ਬਾਣੀ ਇਹਨੂੰ ਤਿਆਗ ਨਹੀਂ ਮੰਨਦੀ, ਕਿਉਂਕਿ ਪਹਿਲੀ ਗੱਲ ਤੇ ਹੈ ਸਾਡਾ ਨਹੀਂ ਹੈ ਸਭ ਕੁਝ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਇਹ ਤੇ ਦਾਤਾਂ ਹੀ ਸਾਰੀਆਂ ਉਹ ਵਾਹਿਗੁਰੂ ਅਕਾਲ ਪੁਰਖ ਦੀਆਂ ਨੇ। ਤੇ ਗੁਰਦੇਵ ਨੇ ਤਿਆਗ ਦੀ ਗੱਲ ਕੀਤੀ ਹੈ ਜੋ ਸਾਡਾ ਹੋਏ। ਤੇ ਸਾਡਾ ਕੀ ਹੈ ਸਾਡੇ ਕੋਲ? ਸਾਡਾ ਮਨ, ਸਾਡਾ ਮਾਣ, ਸਾਡਾ ਹੰਕਾਰ। ਤੋ ਤਿਆਗ ਦੇ ਵਿੱਚ ਸਭ ਤੋਂ ਪਹਿਲਾ ਤਿਆਗ ਆਉਂਦਾ ਹੈ ਹੰਕਾਰ ਦਾ। ਆ ਗੁਰੂ ਨਾਨਕ ਸਤਿਗੁਰ ਕੋਲ ਰਾਜਾ ਆਇਆ ਸੀ ਸ਼੍ਰੀਲੰਕਾ ਦਾ, ਉਹਦਾ ਨਾਮ ਸੀ ਸ਼ਿਵਨਾਭ। ਜਦੋਂ ਸਤਿਗੁਰ ਸ਼੍ਰੀਲੰਕਾ ਗਏ ਸਨ ਤੇ ਕਹਿਣ ਲੱਗਾ, ਸਤਿਗੁਰ ਕੀ ਭੇਟ ਕਰਾਂ? ਮੇਰੇ ਕੋਲ ਮਹਿਲ ਨੇ, ਹਾਥੀ ਨੇ, ਘੋੜੇ ਨੇ, ਜ਼ਮੀਨ ਜਾਇਦਾਦ ਹੈ, ਹੀਰੇ ਜਵਾਹਰਾਤ ਨੇ, ਗੁਰਦੇਵ ਕੀ ਭੇਟ ਕਰਾਂ? ਗੁਰੂ ਨਾਨਕ ਸਾਹਿਬ ਕਹਿੰਦੇ, ਰਾਜਨ ਉਹ ਭੇਟ ਕਰੀਂ ਜੋ ਤੇਰਾ ਹੋਏ। ਹੁਣ ਵੇਖੋ, ਗੁਰੂ ਸਾਡੀ ਯਾਤਰਾ ਅੰਤਰਮੁਖੀ ਲੈ ਕੇ ਜਾਂਦੇ, ਗੁਰੂ ਸਾਨੂੰ ਮੈਂ ਤੱਕ ਲੈ ਕੇ ਜਾਂਦੇ ਨੇ ਤਾਂ ਜੋ ਉਹਦਾ ਬੋਧ ਹੋਏ ਤੇ ਆਪਾਂ ਉਹਨੂੰ ਤਿਆਗ ਦਈਏ। ਤੇ ਜਦੋਂ ਉਹਨੇ ਵੇਖਿਆ ਵੀ ਹਾਥੀ ਵੀ ਮੇਰੇ ਨਹੀਂ, ਘੋੜੇ ਵੀ ਮੇਰੇ ਨਹੀਂ, ਮਹਿਲ ਪਹਿਲੋਂ ਮੇਰੇ ਪਿਤਾ ਦਾ ਸੀ, ਬਾਅਦ ਵਿੱਚ ਧੀਆਂ ਪੁੱਤਾਂ ਦਾ ਹੋਏਗਾ। ਤੁਰਦਾ ਤੁਰਦਾ ਸਰੀਰ ਤੱਕ ਆਇਆ ਤੇ ਸਰੀਰ ਵੀ ਸਤਿਗੁਰ ਮੇਰਾ ਨਹੀਂ ਹੈ। ਤੇ ਗੁਰਦੇਵ ਕਹਿੰਦੇ, ਰਾਜਨ ਤੇਰੇ ਕੋਲ ਤੇਰੀ ਮੈਂ ਹੈ, ਤੇਰਾ ਮਾਣ, ਤੇਰਾ ਮਨ ਹੈ, ਜਿਹੜਾ ਮਾਣ ਕਰਦਾ ਨਾ ਵੀ ਆਹ ਵੀ ਮੇਰਾ, ਆਹ ਵੀ ਮੇਰਾ, ਆਹ ਵੀ ਮੇਰਾ। ਤੇਰੇ ਕੋਲ ਮਾਨ ਹੈ, ਤੇਰੇ ਕੋਲ ਮੈਂ ਹੈ। ਤੇ ਗੁਰਦੇਵ ਕਹਿੰਦੇ, ਇਹ ਸਾਡੇ ਕੋਲ ਰੱਖ, ਇਹ ਭੇਟਾ ਬਹੁਤ ਵੱਡੀ ਹੈ। ਉਹ ਭਾਗਾਂ ਵਾਲਾ ਹੁੰਦਾ ਜਿਹੜਾ ਇਹ ਗੁਰੂ ਕੋਲ ਰੱਖਦਾ ਹੈ। ਹਾਂ, ਭੇਟਾ ਵੀ ਆਪਾਂ ਤਾਂ ਰੱਖਦੇ ਹਾਂ ਬਾਹਰੋਂ। ਦੂਜੀ ਬਾਤ ਮੈਂ ਬੇਨਤੀ ਕਰਾਂ, ਤਿਆਗ ਕੀ ਹੈ? ਖੈਰ ਸਾਹਿਬ ਨੇ ਕਿਹਾ ਨਾ ਤਿਆਗੋ, ਮੈਂ ਬੇਨਤੀ ਕਰਾਂ ਇਹ ਵੀ ਬਹੁਤ ਵੱਡਾ ਤਿਆਗ ਹੈ। ਇਹ ਗੱਲ ਸਮਝ ਆਏ, ਇਹ ਨਹੀਂ ਵੀ ਸਾਡੇ ਕੋਲ ਕੁਝ ਹੋਏ ਨਾ ਜਾਂ ਜੋ ਹੈ ਉਹ ਛੱਡ ਦੇਣਾ, ਐਸਾ ਨਹੀਂ ਹੈ। ਤਿਆਗ ਦਾ ਭਾਵ ਇਹ ਹੈ ਵੀ ਜੋ ਹੈ ਉਹ ਮਨ ਕਰਕੇ ਸਮਝ ਆ ਜਾਏ ਮੇਰਾ ਨਹੀਂ ਹੈ। ਇਹ ਬਹੁਤ ਵੱਡਾ ਤਿਆਗ ਹੈ। ਮੈਂ ਕਹਿੰਦਾ ਜਿਵੇਂ ਬੈਂਕ ਦੇ ਕੈਸ਼ੀਅਰ ਕੋਲ ਪੈਸੇ ਹੈ, ਹੈ ਤੇ ਪੈਸੇ ਉਹਦੇ ਕੋਲ, ਪਰ ਉਹਨੂੰ ਪਤਾ ਹੁੰਦਾ ਮੇਰੇ ਨਹੀਂ ਹੈ। ਮਨ ਨਿਰਲੇਪ ਰਹਿੰਦਾ ਨਾ ਉਹਦਾ, ਮਨ ਥੋੜਾ ਉਸ ਪੈਸਿਆਂ 'ਚ ਲੱਗਦਾ ਹੈ ਨੇ ਉਹਦੇ ਕੋਲ।
ਪਰ ਉਹ ਜਾਣ ਰਿਹਾ ਮੇਰੇ ਨਹੀਂ ਹੈ, ਹੋਏ ਜੋ ਰੱਬ ਨੇ ਦਿੱਤਾ ਹੈ, ਪਰ ਇਹ ਜਾਣ ਲਈਏ ਵੀ ਵਾਹਿਗੁਰੂ ਇਹ ਮੇਰਾ ਨਹੀਂ ਹੈ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਇਹ ਬਹੁਤ ਵੱਡਾ ਤਿਆਗ ਹੈ। ਇਹ ਜਾਣ ਲੈਣਾ ਵੀ ਵਾਹਿਗੁਰੂ ਮੇਰਾ ਕੁਝ ਵੀ ਨਹੀਂ ਹੈ, ਸਭ ਕੁਝ ਤੇਰਾ ਹੈ। ਮੈਂ ਮਾਣ ਨੂੰ ਛੱਡ ਦੇਣਾ ਬਹੁਤ ਵੱਡੀ ਦਾਤ ਹੁੰਦੀ ਹੈ। ਤੋ ਗੁਰਦੇਵ ਕੋਲਾਂ ਜਿਹੜੀ ਭੇਟਾ ਰੱਖਦੇ ਆ, ਇਹ ਵੀ ਤਾਂ ਇਹ ਵੀ ਅਭਿਆਸ ਹੈ ਵੀ ਇਹ ਜਾਣ ਲਈਏ ਵੀ ਜੋ ਹੈ ਮੇਰਾ ਨਹੀਂ ਹੈ, ਸਾਡੇ 'ਚ ਪਕੜ ਨਾ ਰਹੇ, ਸਾਡੇ 'ਚ ਤਿਆਗ ਆ ਜਾਏ। ਆ ਵੰਡ ਛਕਣ ਦਾ ਵੀ ਅਰਥ ਇਹ ਸੀ, ਭਾਈ ਜੋ ਤੇਰੇ ਕੋਲ ਹੈ ਇਹ ਨਾ ਜਾਣੀ ਵੀ ਮੇਰੇ ਵਾਸਤੇ ਹੀ ਹੈ, ਨਹੀਂ, ਇਹ ਹੋਰਾਂ ਵਾਸਤੇ ਵੀ, ਤਾਂ ਜੋ ਪਕੜ ਨਾ ਬਣੇ, ਤਾਂ ਜੋ ਲੋਭ ਨਾ ਬਣੇ, ਫਿਰ ਮੈਂ ਮਾਣ ਨਾ ਬਣ ਜਾਏ। ਤੋ ਮੈਂ ਬੇਨਤੀ ਕੀਤੀ ਇਹ ਤਿਆਗ ਤੇ ਧਰਮ ਖਲੋਤਾ ਹੈ, ਤਿਆਗ ਜ਼ਰੂਰੀ ਹੈ, ਪਰ ਜੇ ਤਿਆਗ ਕੇਵਲ ਚੀਜ਼ਾਂ ਬਾਹਰ ਦਾ ਹੈ, ਉਹ ਤਿਆਗ ਅਧੂਰਾ ਹੈ, ਉਹ ਤਿਆਗ ਤਿਆਗ ਨਹੀਂ ਹੈ। ਉਹ ਤੇ ਬੜੇ ਰਾਜੇ ਰਾਜ ਤਿਆਗ ਕੇ ਵੀ ਭਗਤ ਨਹੀਂ ਬਣ ਸਕੇ। ਹਰੀਸ਼ ਚੰਦਰ ਨੇ ਕਿੰਨਾ ਦਾਨ ਕੀਤਾ ਸੋਨੇ ਦਾ, ਉਹ ਮਾਣ ਆ ਗਿਆ ਉਹਨੂੰ, ਉਹਨੂੰ ਮਾਣ ਆ ਗਿਆ ਸੀ, ਉਹਨੂੰ ਬੰਧਨ ਬਣ ਗਿਆ ਉਹ। ਤੋ ਮੇਰੇ ਸਤਿਗੁਰੂ ਬਖਸ਼ਿਸ਼ ਕਰਦੇ ਨੇ ਵੀ ਤਿਆਗ ਜ਼ਰੂਰੀ ਹੈ, ਪਰ ਇਹ ਸਮਝਣਾ ਚਾਹੀਦਾ ਕਿਹਦਾ ਤਿਆਗ ਕਰਨਾ ਹੈ। ਤੋ ਸਾਹਿਬ ਕਹਿੰਦੇ ਸਾਧੋ ਮਨ ਕਾ ਮਾਨ ਤਿਆਗੋ, ਤਿਆਗਣਾ ਤਿਆਗਣ ਨੀਕਾ, ਕਾਮ ਕ੍ਰੋਧ ਲੋਭ ਤਿਆਗਣਾ। ਗੁਰਦੇਵ ਕਹਿੰਦੇ ਬਹੁਤ ਚੰਗੀ ਬਾਤ ਹੈ, ਉਹ ਚੀਜ਼ ਤਿਆਗੀਏ ਜਿਹੜੀ ਸਾਡੇ ਨਾਲ ਸੰਬੰਧਿਤ ਹੈ। ਜਿਹੜੀ ਬਾਹਰੋਂ ਤਿਆਗਤੀ, ਬਾਹਰੋਂ ਮਿਲੀ ਤਿਆਗਤੀ, ਉਹ ਕਾਹਦਾ ਤਿਆਗ? ਉਹ ਤੇ ਪਹਿਲੋਂ ਹੀ ਸਾਡੀ ਨਹੀਂ ਸੀ, ਉਹ ਤੇ ਪਹਿਲੋਂ ਚੀਜ਼ ਵਰਤਣ ਵਾਸਤੇ ਮਿਲੀ ਸੀ ਨਾ ਸਾਨੂੰ। ਧਨ ਪਦਾਰਥ ਉਹ ਤੇ ਪਹਿਲੋਂ ਵੀ ਵਰਤਣ ਵਾਸਤੇ ਮਿਲੇ ਸਨ। ਉਹ ਮੇਰੀ ਮਾਲਕੀ ਜ਼ਮੀਨ ਮੇਰੀ ਮਾਲਕੀ ਥੋੜਾ ਸੀ, ਇਹ ਤੇ ਰੱਬ ਦੀ ਬਣਾਈ ਹੈ। ਤੇ ਪਤਾ ਨਹੀਂ ਕਿੰਨੇ ਮਾਲਕ ਆਏ ਤੇ ਕਿੰਨੇ ਚਲੇ ਗਏ, ਜ਼ਮੀਨ ਉੱਥੇ ਹੀ ਪਈ ਹੈ। ਤੋ ਬਹੁਤ ਵੱਡੀ ਦਾਤ ਹੈ ਮਨ ਨਾਲ ਸੰਬੰਧਿਤ ਤਿਆਗ ਕੀਤਾ ਜਾਏ। ਤੋ ਮਨ ਨਾਲ ਕਿਹਦਾ ਸੰਬੰਧ ਹੈ? ਹੰਕਾਰ ਦਾ। ਮਨ ਨਾਲ ਕਿਹਦਾ ਸੰਬੰਧ ਹੈ? ਕਾਮ ਦਾ। ਮਨ ਨਾਲ ਕਿਹਦਾ ਸੰਬੰਧ ਹੈ? ਕ੍ਰੋਧ ਦਾ, ਲੋਭ ਦਾ, ਮੋਹ ਦਾ। ਇਹਨਾਂ ਸਾਰਿਆਂ ਦਾ ਸੰਬੰਧ ਮਨ ਦੇ ਨਾਲ ਹੈ। ਬੜਾ ਪਿਆਰਾ ਪਾਠ ਤਾਂ ਸਤਿਗੁਰੂ ਸਾਨੂੰ ਪੜ੍ਹਾਉਂਦੇ ਨੇ। ਤੋ ਗੁਰਦੇਵ ਕਹਿੰਦੇ ਸਭ ਤੋਂ ਪਹਿਲਾ ਤਿਆਗ ਹੈ ਮਾਣ ਤਿਆਗ ਦੇਣਾ। ਆ ਬਾਣੀ ਗਿਆਨ ਸਹਿਜੇ ਸਹਿਜੇ ਨਾ, ਇਹ ਸਾਨੂੰ ਸਤਿਗੁਰ ਉੱਥੋਂ ਤੱਕ ਲੈ ਕੇ ਜਾਂਦੇ ਨੇ ਗੁਰੂ ਕੀ ਬਾਣੀ।
ਅਭਿਆਸ ਕਰਦੇ ਕਰਦੇ ਇੱਕ ਦਿਨ ਫਿਰ ਮੈਂ ਰਹੇ ਹੀ ਨਾ, ਸਭ ਕੁਝ ਤੂੰ ਤੇਰਾ ਹੀ ਬਣ ਜਾਏ। ਇਹ ਰਹੇ ਨਾ, ਇਹ ਪਰਦਾ ਸਦਾ ਵਾਸਤੇ ਗੁਰੂ ਦਾ ਗਿਆਨ ਹਟਾ ਦਿੰਦਾ ਹੈ। ਤੋ ਗੁਰਦੇਵ ਕਹਿੰਦੇ ਮਾਣ ਮਨ 'ਚ ਪੈਦਾ ਹੁੰਦਾ ਹੈ, ਤਾਂ ਕਰਕੇ ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਤੇ ਖਿਆਲ ਕਰਿਓ, ਭੇਟਾ ਵੀ ਗੁਰੂ ਉਹਦੀ ਪ੍ਰਵਾਨ ਕਰਦਾ ਜਿਹੜਾ ਮਨ ਕਰਕੇ ਸਮਰਪਿਤ ਹੁੰਦਾ। ਇਤਿਹਾਸ ਗਵਾਹੀ ਭਰਦਾ ਹੈ ਵੀ ਕਈਆਂ ਦੇ ਟਕੇ ਨੂੰ ਵੀ ਚੁੱਕ ਕੇ ਗੁਰੂ ਸੀਨੇ ਨਾਲ ਲਾ ਲੈਂਦੇ ਸੀ, ਕਈਆਂ ਦੀਆਂ ਸੋਨੇ ਦੀਆਂ ਮੋਹਰਾਂ ਵੱਲ ਵੀ ਗੁਰੂ ਧਿਆਨ ਨਹੀਂ ਸੀ ਦਿੰਦੇ। ਮਸਲਾ ਉਹ ਬਾਹਰ ਦੀ ਭੇਟਾ ਦਾ ਨਹੀਂ ਸੀ, ਮਸਲਾ ਮਨ ਦੇ ਸਮਰਪਣ ਹੋਣ ਦਾ ਸੀ। ਉਹ ਪ੍ਰਵਾਨ ਕਰਦੇ ਨੇ ਸਤਿਗੁਰੂ। ਤੇ ਗੁਰਦੇਵ ਜੀ ਨੇ ਕਿਰਪਾ ਕੀਤੀ, ਭਾਈ ਸਾਧੋ, ਸਾਧੋ ਹੈ ਸਤਸੰਗੀ ਜਨੋ। ਗੁਰਦੇਵ ਜਿਹੜਾ ਸਾਧੋ ਸ਼ਬਦ ਵਰਤਦੇ ਨੇ, ਸਤਸੰਗੀ ਜਨ, ਜਿਹੜੇ ਆਪਾਂ ਸਾਰੇ ਸਾਧਨਾ ਕਰਨ ਵਾਲੇ ਆ, ਅਜੇ ਪਹੁੰਚੇ ਕਿਤੇ ਨਹੀਂ ਆ, ਤੁਰਨ ਦਾ।